ਤੁਸੀਂ ਇੱਥੋਂ ਦਾ ਦੱਸਿਆ ਕਿ ਵੀ ਇੱਥੇ ਮੈਂ ਬਿਜ਼ਨਸ ਕਰ ਰਿਹਾ।
ਹਾਂਜੀ।
ਤੁਸੀਂ ਇਹ ਪਹਿਲਾ ਸ਼ੋਅ ਕਰਾਉਣ ਜਾ ਰਹੇ ਹੋ?
ਹਾਂਜੀ, ਇਹ ਸਾਡਾ ਫਸਟ, ਉਹ ਵੀ ਬਸ ਇੱਕ ਓਪਰਚੁਨਿਟੀ ਵਧੀਆ ਲੱਗੀ ਕਿਉਂਕਿ ਪਰਸਨਲੀ ਤਰਸੇਮ ਜੱਸੜ ਬਾਈ ਬੜਾ ਪਸੰਦ ਆ, ਉਹਦੇ ਕਰਕੇ ਅਸੀਂ ਇਹ ਸਟੈਪ ਚੱਕ ਲਿਆ। ਨਹੀਂ ਜੇ ਕੋਈ ਹੋਰ ਸਿੰਗਰ ਹੁੰਦਾ ਜਾਂ ਸ਼ਾਇਦ ਅਸੀਂ ਨਹੀਂ ਇਹ ਉਪਰਾਲਾ ਕਰਦੇ ਸੀ।
ਪਰ ਮੈਂ ਦਰਸ਼ਕਾਂ ਨੂੰ ਇਹ ਗੱਲ ਜ਼ਰੂਰ ਸਾਂਝੀ ਕਰਨਾ ਚਾਹੁੰਦਾ, ਕਹਿੰਦੇ ਹੁੰਦੇ first impression is the last impression. Jaswinder Singh Jasse Sandhu ਹੋਰਾਂ ਨੇ ਪਹਿਲਾ ਪ੍ਰਭਾਵ ਹੀ ਇਹ ਦਿੱਤਾ ਕਿ ਇਹਨਾਂ ਦੀ ਕੀ ਕਾਬਲੀਅਤ ਆ, ਇਹਨਾਂ ਦੀ ਸੋਚ ਕਿੱਦਾਂ ਦੀ ਆ, ਇਹ ਸਮਾਜ ਨੂੰ ਕਿੱਦਾਂ ਦੀ ਸੇਧ ਦੇਣਾ ਚਾਹੁੰਦੇ ਆ ਤੇ ਕਿੱਦਾਂ ਦਾ ਸਮਾਜ ਸਿਰਜਣਾ ਚਾਹੁੰਦੇ ਆ। ਕਿਉਂਕਿ ਜਿਸ ਕਲਾਕਾਰ ਨੂੰ ਇਹਨਾਂ ਨੇ ਸੱਦਿਆ, it means ਇਹਨਾਂ ਦੀ ਸੋਚ ਉਹਦੇ ਨਾਲ ਰਲਦੀ ਆ ਤੇ ਉਹਦੀ ਸੋਚ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੇਰੇ ਵੱਲੋਂ, ਸਾਡੇ ਚੈਨਲ ਵੱਲੋਂ, ਸਰਕਾਰ-ਏ-ਖਾਲਸਾ ਟੀਵੀ ਵੱਲੋਂ ਵੀ ਸਾਰੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਅਪੀਲ ਆ ਕਿ ਇਹਨਾਂ ਨੌਜਵਾਨ ਵੀਰਾਂ ਦਾ ਵੱਧ ਤੋਂ ਵੱਧ ਸਾਥ ਦਿਓ, ਤਾਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਚੰਗੇ ਕਲਾਕਾਰਾਂ ਨੂੰ ਬੁਲਾ ਕੇ ਇੱਥੇ ਪ੍ਰਮੋਟ ਕਰਦੇ ਰਹਿਣ, ਐਜ਼ ਏ ਪ੍ਰਮੋਟਰ ਇਹ ਵਧੀਆ ਕੈਨਬਰਾ ਦੇ ਵਿੱਚ ਸਥਾਪਿਤ ਹੋਣ।